DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ ਵਾਰਡ ਨੰਬਰ ਛੇ ਹੁਸ਼ਿਆਰਪੁਰ ਦੇ ਵਿੱਚ ਇਲੈਕਸ਼ਨ ਜਿਹੜੇ ਆ ਵਾਰਡ ਦੇ ਹੋਣੇ ਸ਼ੁਰੂ ਹੋ ਚੁੱਕੇ ਨੇ। ਸਵੇਰੇ ਸੱਤ ਵਜੇ ਤੋਂ VOTING ਸ਼ੁਰੂ ਹੋ ਚੁੱਕੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਤੋਂ ਰਜੇਸ਼ਵਰ ਕੁਮਾਰ ਬੱਬੀ ਤੇ ਬੀਜੇਪੀ ਦੇ ਕੈਂਡੀਡੇਟ ਨੇ ਜਿਹੜੇ ਰਜਤ ਠਾਕੁਰ ਜੀ, ਤੇ ਉਸ ਤੋਂ ਬਾਅਦ ਜਿਹੜੇ ਕਾਂਗਰਸ ਤੋਂ ਨੇ ਸੁਨੀਲ ਦੱਤ ਪ੍ਰੈਸ਼ਰ ਜੀ। ਜਿਹੜੇ ਵਾਰਡ ਨੰਬਰ ਛੇ ਦੇ ਵਿੱਚ ਜਿਹੜੇ ਇਲੈਕਸ਼ਨ ਹੋ ਰਹੇ ਨੇ, ਤਿੰਨੋਂ ਕੈਂਡੀਡੇਟ ਆਮ ਆਦਮੀ ਪਾਰਟੀ ਤੋਂ, ਬੀਜੇਪੀ ਤੋਂ, ਕਾਂਗਰਸ ਤੋਂ ਇੱਥੇ ਇਕੱਤਰਿਤ ਸਾਡੇ। ਆਓ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਇਹਨਾਂ ਦਾ। ਤੇ ਮੌਕੇ ਤੇ ਹੁਸ਼ਿਆਰਪੁਰ ਦੇ ਪੂਰਵ ਕੈਬਨਿਟ ਮੰਤਰੀ, ਵਿਧਾਇਕ ਐਮਐਲਏ ਹੁਸ਼ਿਆਰਪੁਰ ਬ੍ਰਹਮ ਸ਼ੰਕਰ ਜਿੰਪਾ ਜੀ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਤੁਹਾਡੀ ਵੋਟ ਇੱਥੇ ਹੀ ਹੈ, ਵੋਟ ਪਾ ਲਈ ਪਹਿਲੇ ਤਾਂ ਨਮਸਕਾਰ ਤੁਹਾਨੂੰ ਜੀ।
ਹਾਂ, ਵੋਟ ਮੈਂ ਪਾ ਲੈਣੀ ਜਾ ਕੇ, ਬਾਕੀ ਪਰਿਵਾਰ ਨੇ ਪਾਇਆ, ਪਾ ਲਈ ਹੈ।
ਹਾਂਜੀ ਜੀ,
ਔਰ ਇਸ ਵਾਰਡ ਨੇ ਲਗਾਤਾਰ ਪੰਜ ਵਾਰੀ ਜਿੱਤ ਦਿੱਤੀ ਹੈ ਔਰ ਵੱਡੇ ਮਾਰਜਨ ਨਾਲ ਜਿੱਤੀ ਹਮੇਸ਼ਾ ਹੀ। ਔਰ ਹੁਣ ਵੀ ਜਿਹੜੀ ਇਹ ਹੈ, ਲੋਕਾਂ ਨੇ ਵੀ ਕਿਹਾ ਸੀ ਕਿ ਬੱਬੀ ਭਾਜੀ ਖੜੇ ਹੋਣ। ਸੋ ਮੈਂ ਮਹਿਸੂਸ ਕਰਦਾ ਅੱਜ ਜਿਹੜੀ ਸ਼ਾਮ ਹੈ ਵੱਡੀ ਜਿੱਤ ਹੋਏਗੀ। ਤੇ ਪ੍ਰਸ਼ਾਸਨ ਨੇ ਜਿਹੜਾ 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 ਲੋਕਾਂ ਨੇ ਬਹੁਤ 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 ਮਾਣ ਦਿੱਤਾ, ਸਨਮਾਨ ਦਿੱਤਾ, ਪਿਆਰ ਦਿੱਤਾ, ਅਸੀਂ ਤਾਂ ਉਹਦਾ ਉਹਦੇ ਲਈ ਕੰਮ ਕਰ ਰਹੇ ਹਾਂ। ਔਰ ਜਿਹੜੀ ਸੁਵਿਧਾ ਹੈਗੀ ਹੈ, ਠੀਕ ਹੈ, VOTING ਜਿੱਦਾਂ ਆਲਰੇਡੀ ਹੁੰਦੀ ਹੈ ਉੱਦਾਂ ਹੋ ਰਹੀ ਹੈ।
ਠੀਕ ਹੈ ਜੀ। ਸੋ ਆਓ ਗੱਲਬਾਤ ਕਰਾਂਗੇ ਬੱਬੀ ਜੀ ਨਾਲ ਜਿਹੜੇ ਕਿ ਖੜੇ ਨੇ ਸਾਡੇ ਨਾਲ, ਵਿਧਾਇਕ ਨੇ। ਤੇ ਸਰ, ਵੋਟ ਪਾ ਲਈ ਗਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਦੇ ਸ਼ੁਭ ਦਿਹਾੜੇ ਤੇ?
ਪਾ ਲਈ ਗਈ ਜੀ, ਪਾ ਲਈ ਗਈ। ਅੱਜ ਬਹੁਤ ਸ਼ੁਭ ਦਿਹਾੜਾ, ਵਧੀਆ ਆ। ਸਾਰੇ ਆਪਣੇ VOTING ਕਰਨ, ਆਪਣੇ ਆਪਣੇ ਕੈਂਡੀਡੇਟ ਨੂੰ ਵੋਟ ਪਾਉਣ, ਵਧੀਆ ਰਹਿਣ।
ਤੇ ਆਪਾਂ ਦੇਖਿਆ ਕਿ ਸਭ ਤੋਂ ਜ਼ਿਆਦਾ ਘੱਟ ਤੁਹਾਡੇ ਵੱਲੋਂ ਪ੍ਰਚਾਰ, ਮਤਲਬ ਮਤਲਬ ਸਾਨੂੰ ਬਾਈਟ ਵਗੈਰਾ ਕੁਝ ਵੀ ਦ- ਦੱਸਿਆ ਨਹੀਂ ਜਾ ਰਿਹਾ,
ਪ੍ਰਚਾਰ ਜਿਹੜਾ ਪ੍ਰਚਾਰ ਜਿਹੜਾ ਹੈ ਪ੍ਰਭੂ ਦੇ ਹੱਥ ਹੈ, ਆਪਾਂ ਬੋਲਦੇ ਰਹਿਣਾ, ਕੰਮ ਕਰਨਾ, ਆਪਾਂ ਕੰਮ ਕਰਨਾ, ਕੰਮ ਕਰਕੇ ਦਿਖਾਉਣਾ।
ਕਿਉਂਕਿ ਜਦੋਂ ਵੀ ਤੁਹਾਨੂੰ ਅਸੀਂ ਪੁੱਛਦੇ ਆ, ਨਹੀਂ ਜਦੋਂ ਵੀ ਤੁਹਾਨੂੰ ਅਸੀਂ ਪੁੱਛਦੇ ਕੁਝ ਕਹਿਣਾ ਚਾਹੁੰਦੇ, ਤੁਸੀਂ ਕੁਝ ਨਹੀਂ ਕਹਿੰਦੇ ਆ।
ਅਸੀਂ ਤਾਂ ਕਹਿੰਦੇ ਪਬਲਿਕ ਨੇ ਕਹਿਣਾ, ਅਸੀਂ ਥੋੜੀ ਕਹਿਣਾ।
ਹਾਂਜੀ,
ਇਹ ਗੱਲ ਪਬਲਿਕ ਨੇ ਅੰਦਰ ਜਾ ਕੇ ਅੰਗੂਠਾ ਦਵਾਉਣਾ, ਜਿੱਥੇ ਮਰਜ਼ੀ ਦਵਾਵੇ, ਪਬਲਿਕ ਦੀ ਮਰਜ਼ੀ, ਕੰਮ ਕਰਨੇ ਆ ਜਨਾਬ ਵਗੈਰਾ।
ਠੀਕ ਠੀਕ ਹੈ ਜੀ। ਇਹ ਦੇਖੋ, ਇਹਨਾਂ ਵੱਲੋਂ ਜਦੋਂ ਵੀ ਗੱਲ ਕੀਤੀ ਜਾਂਦੀ ਹੈ ਇਹੀ ਕਹਿੰਦੇ ਆ ਕਿ ਆਪਾਂ ਜਿੱਤਾਂਗੇ, ਕੰਮ ਕਰਾਂਗੇ, ਫਿਰ ਦੱਸਾਂਗੇ, ਫਿਰ ਗੱਲ ਕਰਾਂਗੇ।
ਹਾਂ, ਬਿਲਕੁਲ ਸਹੀ ਗੱਲ ਹੈ।
ਤੇ ਸਾਡੇ ਨਾਲ ਬੀਜੇਪੀ ਤੋਂ ਜਿਹੜੇ ਪਾਰਸ਼ਦ ਨੇ ਰਜਤ ਠਾਕੁਰ ਜੀ, ਉਹ ਵੀ ਖੜੇ ਨੇ, ਆ ਗੱਲਬਾਤ ਕਰਾਂਗੇ। ਰਜਤ ਜੀ, ਨਮਸਕਾਰ ਜੀ।
ਨਮਸਕਾਰ, ਜੈ ਸ਼੍ਰੀ ਰਾਮ ਜੀ।
ਹਾਂਜੀ ਸਰ, ਅੱਜ ਵੋਟ ਪਾਇਆ ਨਹੀਂ ਸਭ ਤੋਂ ਪਹਿਲੇ ਤਾਂ ਤੁਸੀਂ?
ਨਹੀਂ, ਮੇਰੀ ਵੋਟ ਪੰਜ ਨੰਬਰ 'ਚ ਆ, ਪਰ ਮੇਰੇ ਜਿੰਨੇ ਵੀ ਅਹ, ਵਾਰਡ ਦੇ ਛੇ ਨੰਬਰ ਦੇ ਆ, ਉਹ ਵੀ ਆਪਣਾ ਪਰਿਵਾਰ ਆ ਤੇ ਉਹ ਉਹ ਆ ਕੇ ਪਾ ਰਹੇ ਨੇ ਅੱਜ ਵੋਟ ਸਾਰੇ ਜਣੇ।
ਅੱਛਾ ਅੱਛਾ ਅੱਛਾ, ਪੰਜ ਨੰਬਰ ਜੀ। ਜੀ। ਅੱਛਾ, ਕੀ ਕੀ ਕਹਿਣਾ ਚਾਹੁੰਦੇ ਅੱਜ ਦੇ ਸ਼ੁ- ਸ਼ੁਭ ਦਿਨ ਦੇ? ਅੱਜ ਦਾ ਬਹੁਤ ਵੱਡਾ ਦਿਨ ਹੈ ਤੁਹਾਡੇ ਵਾਸਤੇ।
ਸਾਡੇ ਲਈ ਬਹੁਤ ਵੱਡਾ ਦਿਨ ਆ ਅੱਜ, ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲੈ ਕੇ, ਹਨੂੰਮਾਨ ਜੀ ਦਾ ਆਸ਼ੀਰਵਾਦ ਲੈ ਕੇ ਅੱਜ ਤੇ ਆਪਾਂ ਇੱਥੇ ਪਹੁੰਚੇ ਆ ਤੇ ਸਾਰੇ ਵਾਰਡ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਚਲੋ ਇੱਕ ਵੋਟ ਉਹਨਾਂ ਦਾ ਅਧਿਕਾਰ ਆ, ਪਾਣੀ ਜਿਹਨੂੰ ਵੀ ਪਾਣੀ, ਜਿੱਦਾਂ ਪਾਣੀ, ਉਹ ਉਹਨਾਂ ਦੇ ਰਾਜੀ, ਠੀਕ ਹੈ ਜੀ।
ਹਾਂ,
ਤੇ ਮੈਂ ਸਾਰਿਆਂ ਨੂੰ ਆਹੀ ਅਪੀਲ ਕਰਦਾ ਕਿ ਅੱਜ ਜ਼ਰੂਰ ਆਉਣ ਤੇ ਵੋਟ ਜ਼ਰੂਰ ਪਾਉਣ, ਠੀਕ ਹੈ ਜੀ।
ਠੀਕ ਹੈ।
ਤੇ ਬਾਕੀ ਮੈਨੂੰ ਵੋਟਾਂ ਪਾ ਕੇ ਜ਼ਰੂਰ ਜਿਤਾਓ ਅੱਜ, ਕਿਉਂਕਿ ਅਹ, ਮੈਂ ਤੁਹਾਡੇ ਕੰਮ, ਇੱਕ ਯੁਵਾ ਨੂੰ ਇੱਕ ਮੌਕਾ ਦਿਓ, ਤੁਹਾਡੇ ਕੰਮ ਕਰਾਂ ਮੈਂ ਵੱਧ ਚੜ੍ਹ ਕੇ। ਜੈ ਸ਼੍ਰੀ ਰਾਮ ਜੀ।
ਯਸ। ਸੋ ਇਹ ਰਜਤ ਠਾਕੁਰ ਜੀ ਨੇ ਬੀਜੇਪੀ ਤੋਂ ਜਿਹੜੇ ਕੈਂਡੀਡੇਟ ਨੇ, ਤੇ ਨਾਲ ਕਾਂਗਰਸ ਦੇ ਜਿਹੜੇ ਪਾਰਸ਼ਦ ਨੇ ਅਹ ਸੁਨੀਲ ਦੱਤ ਪ੍ਰੈਸ਼ਰ ਜੀ, ਪ੍ਰੈਸ਼ਰ ਸਾਹਿਬ, ਉਹਨਾਂ ਨਾਲ ਵੀ ਗੱਲ। ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੁੰਦੇ ਅੱਜ ਦੇ ਸ਼ੁਭ ਦਿਨ ਦੇ ਉੱਤੇ ਕਿ ਪਹਿਲੇ ਤਾਂ ਆਪਣੀ ਵੋਟ ਪਾਈ ਹੈ ਤੁਸੀਂ ਅੱਜ?
ਨਹੀਂ, ਹੱਲੇ ਨਹੀਂ ਪਾਈ ਜੀ। ਪਹਿਲਾਂ ਮੈਂ ਪਾਉਣ ਦਾ ਕੰਮ ਕਰ ਰਿਹਾ, ਫਿਰ ਪਾਉਣ ਦਾ ਕੰਮ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਸ਼ੁਭ ਦਿਨ ਦੇ ਉੱਤੇ?
ਬਸ ਲੋਕਾਂ ਨੂੰ ਮੁਬਾਰਕ ਹੈ, ਸ਼ੁਭ ਦਿਹਾੜੇ ਦੀ ਮੁਬਾਰਕਬਾਦ ਦੇਣਾ ਚਾਹਾਂਗਾ। ਲੋਕਾਂ ਨੂੰ ਅਪੀਲ ਕਰਦਾ ਕਿ ਹਮ ਹਮਾ ਕੇ ਆਪਣੇ ਅ, ਵਾਰਡ ਦੇ ਵਿਕਾਸ ਦੇ ਲਈ ਵੱਧ ਚੜ੍ਹ ਕੇ ਹਿੱਸਾ ਲੈਣ, ਵੋਟ ਦੇ ਹਿੱਸਾ ਲੈਣ। ਸੁਵਿਧਾਵਾਂ ਮੈਂ ਤਾਂ ਅ, ਲੋਕਾਂ ਨੂੰ ਜਾਗਰਤ ਕਰਨਾ ਚਾਹੂੰਗਾ ਕਿ ਜਿਹੜੇ ਪਹਿਲਾਂ ਦੇ ਇੱਥੇ ਨੁਮਾਇੰਦੇ ਰਹੇ ਆ, ਜਿਹੜੇ ਕਿ ਸਿਰਫ ਇਲੈਕਸ਼ਨਾਂ ਦੇ ਦਿਨਾਂ 'ਚ ਨਜ਼ਰ ਆਉਂਦੇ ਆ, ਬਾਕੀ ਦਿਨਾਂ 'ਚ ਇੱਥੇ ਆਉਣਾ ਵੀ ਗੁਨਾਹ ਸਮਝਦੇ ਆ, ਉਹਨਾਂ ਨੂੰ ਧਿਆਨ ਦੇ ਰੱਖਦੇ ਹੋਏ ਜਿਹੜਾ ਤੁਹਾਡੇ ਵਿੱਚ ਹਰ ਵੇਲੇ ਰਹਿਣ ਵਾਲਾ ਬੰਦਾ, ਉਹਨੂੰ ਆਪਣੇ ਵੋਟ ਦੇ ਕੇ ਕਾਮਯਾਬ ਕਰੋ।
ਅੱਜ ਸਾਡੇ ਤਿੰਨ ਵਾਰਡਾਂ 'ਚ ਇਲੈਕਸ਼ਨ ਹੋ ਰਹੀ ਹੈ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਤਿੰਨੇ ਵਾਰਡਾਂ ਦੇ ਵਿੱਚ ਜਿਹੜੀ ਹੈ ਬਹੁਤ ਸ਼ਾਨਦਾਰ ਸਾਨੂੰ ਸਹਿਯੋਗ ਮਿਲ ਰਿਹਾ ਔਰ ਜਿੱਤ ਪ੍ਰਾਪਤ ਕਰਾਂਗੇ। ਬੜੀ ਅ, ਉਮੀਦ ਹੈ ਸਾਨੂੰ, ਜੋ ਲੋਕਾਂ ਦਾ ਸਹਿਯੋਗ ਮਿਲ ਰਿਹਾ, ਜਿੱਥੇ ਅ, ਲੋਕ ਸਾਨੂੰ ਸਾਥ ਦੇ ਰਹੇ ਨੇ, ਸਾਨੂੰ ਪੂਰੀ ਉਮੀਦ ਹੈ। ਵੋਟਰਾਂ ਨੂੰ ਇਹੀ ਕਹਿ ਰਹੇ ਹਾਂ ਕਿ ਵ- ਵੱਧ ਤੋਂ ਵੱਧ ਆਪਣੇ ਹੱਕ ਦਾ ਇਸਤੇਮਾਲ ਕਰੋ ਔਰ ਵੋਟ ਦਿਓ, ਕਿ ਜਿੱਥੇ ਉਹਨਾਂ ਦੀ ਸੋਚ ਹੈ, ਜੋ ਜਿੱਥੇ ਉਹ ਵੋਟ ਪਾਉਣਾ ਚਾਹੁੰਦੇ ਆ, ਉੱਥੇ ਉਹ ਵੋਟ ਪਾਉਣ ਤੇ ਆਪਣੀ ਸੋਚ ਮੁਤਾਬਕ ਇੱਕ ਜਿਹੜਾ ਇਹ ਡੈਮੋਕ੍ਰੇਸੀ ਬਹੁਤ ਹੀ ਲੋਕਤੰਤਰ ਦੀ ਬਹੁਤ ਬੜੀ ਜਿਹੜੀ ਹੈਗੀ ਹੈ ਐਗਜ਼ਾਮਪਲ, ਉਹਨੂੰ ਸੈੱਟ ਕਰਨ।